ਆਹ ਲਓ ਜੀ, ਜਿਹੜਾ ਵੀ ਤੁਸੀਂ ਭਈਆ ਦੇਖੋਗੇ ਸੜਕ ਦੇ ਵਿੱਚ ਹੀ ਰੇਹੜੀ ਲਾ ਕੇ ਵੇਚੂਗਾ। ਲਓ ਜੀ, ਆਹ ਭਈਆ ਕੇਲੇ ਵੇਚ ਰਿਹਾ। ਆਹ ਸ਼ਕਲ ਹੈ ਇਹਦੀ। ਉਹ ਪਰੇ ਆਲੂ ਵਾਲਾ ਆ, ਇਹ ਵੀ ਆ ਦੇਖੋ। ਵੀ ਅਰਬੀ ਵੇਚ ਰਿਹਾ। ਆ ਲਓ, ਸੜਕ ਦੇ ਬਿਲਕੁਲ ਵਿੱਚ ਹੋ ਕੇ ਵੇਚ ਰਿਹਾ ਆ। ਲਓ ਜੀ, ਬਾਜ਼ਾਰ ਦੀਆਂ ਤਸਵੀਰਾਂ ਦਿਖਾਉਂਦੇ ਆ, ਵਿੱਚ ਰੋਡ ਦੇ ਖੜੀਆਂ ਕਰਕੇ ਜਿਹੜੀਆਂ ਭਈਏ ਵੇਚਦੇ ਆ। ਆਹ ਦੇਖੋ, ਜਦੋਂ ਇਹਨਾਂ ਨੂੰ ਕਵਾਂਗੇ ਤਾਂ ਫਿਰ ਗਲ ਪੈਣਗੇ। ਆਹ ਰੇਹੜੀਆਂ ਦੇਖੋ ਵਿੱਚ ਖੜੀਆਂ ਬਾਜ਼ਾਰ ਦੇ, ਸ਼ਕਲ ਵੀ ਦਿਖਾਉਂਦੇ ਇਹਨਾਂ ਦੀ। ਆਹ ਦੇਖੋ, ਉਹ ਪਿੱਛੇ ਵੀ ਰੇਹੜੀ ਲਾਈ ਨੇ। ਆਹ ਲਓ, ਸ਼ਕਲਾਂ ਵੀ ਦੇਖ ਲਓ ਇਹਨਾਂ ਦੀਆਂ। ਲੰਘਣ ਲਈ ਵੀ ਰਸਤਾ ਨਹੀਂ ਸੀਗਾ।
ਬਿਲਕੁਲ ਨਹੀਂ ਭਾਜੀ, ਬਿਲਕੁਲ ਨਹੀਂ ਮਿਲਦਾ ਰਸਤਾ।
ਤਾਂ ਕੀ ਕਰਨਾ ਚਾਹੀਦਾ ਇਹਦੇ ਬਾਰੇ ਆਪਾਂ ਨੂੰ? ਕੀ ਡਿਸੀਜਨ ਲੈਣਾ?
ਭਾਜੀ, ਤਾਂ ਪ੍ਰਸ਼ਾਸਨ ਨੂੰ ਚਾਹੀਦਾ ਆ, ਇਹਨਾਂ ਨੂੰ ਸਾਈਡ ਤੇ ਕਰਨਾ ਚਾਹੀਦਾ ਆ, ਜਾਂ ਇਹਨਾਂ ਨੂੰ ਕੋਈ ਜਗ੍ਹਾ ਦੇਣੀ ਚਾਹੀਦੀ ਹੈ, ਅਲੱਗ ਤੋਂ ਜਗ੍ਹਾ ਦੇਣੀ ਚਾਹੀਦੀ ਹੈ ਜਾਂ ਸਾਈਡ ਤੇ ਕਰਨਾ ਚਾਹੀਦਾ।
ਤੇ ਬਾਜ਼ਾਰ ਵਿੱਚ ਇਹ ਕੰਮ ਹੋਣਾ ਚਾਹੀਦਾ ਰੇਹੜੀਆਂ ਦਾ?
ਨਹੀਂ ਭਾਜੀ, ਨਹੀਂ ਹੋਣਾ ਚਾਹੀਦਾ ਜੀ, ਬਿਲਕੁਲ ਨਹੀਂ ਹੋਣਾ ਚਾਹੀਦਾ।
ਅਹ ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਠੀਕ ਹੈ, ਕਿੱਥੋਂ ਰਹਿਣ ਵਾਲੇ?
ਮੈਂ ਲੋਕਲ ਫਗਵਾੜੇ ਦਾ ਹੀ ਹਾਂ ਜੀ।
ਠੀਕ ਹੈ ਜੀ, ਧੰਨਵਾਦ ਜੀ।
Thank you sir.
Rush ਹੈਗਾ ਬਹੁਤ ਆ, ਤੇ ਜਿੱਥੇ ਵੀ ਰੇਹੜੀਆਂ ਲੱਗੀਆਂ ਆ ਉਹਨਾਂ ਮੂਹਰੇ ਦੋ ਦੋ ਰੇਹੜੀਆਂ ਲੱਗੀਆਂ ਆ, ਰਸਤਾ ਲੰਘਣ ਨੂੰ ਨਹੀਂ ਹੈਗਾ।
ਹਾਂਜੀ, ਰਸਤਾ ਲੰਘਣ ਨਹੀਂ ਹੈਗਾ।
ਤੇ ਕੀ ਕਹੋਗੇ ਇਹਦੇ ਬਾਰੇ?
ਕਹਿਣਾ ਕਿ ਇੱਥੇ ਰਸ਼ ਬਹੁਤ ਪੈਂਦਾ।
ਤੇ ਕੀ ਕਰਨਾ ਚਾਹੀਦਾ ਆਪਾਂ ਨੂੰ?
ਕਰਨਾ ਕਿ ਰੇਹੜੀਆਂ ਸਾਈਡ ਤੇ ਲਵਾਉਣੀਆਂ ਚਾਹੀਦੀਆਂ ਸਾਰੀਆਂ, ਇਹਦੇ ਕਰਕੇ ਰਸ਼ ਬਹੁਤ ਪੈਂਦਾ ਪਿਆ ਇੱਥੇ।
ਰਾਤ ਦਾ ਸਮਾਂ ਆ, ਤਕਰੀਬਨ ਮੇਰੇ ਖਿਆਲ ਸੱਤ ਅੱਠ ਦੇ ਕਰੀਬ ਟਾਈਮ ਹੋ ਚੁੱਕਾ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਤਾਂ ਦੇਖੋ ਰੇਹੜੀਆਂ ਤਾਂ ਕਿੰਨੀਆਂ ਆ ਰਹੀਆਂ ਹੁਣ, ਦੇਖੋ ਜਾਮ ਲੱਗ ਚੁੱਕਾ।
ਹਾਂਜੀ, ਇਹਦੇ ਕਰਕੇ ਦਿੱਕਤ ਬਹੁਤ ਆਉਂਦੀ ਆ।
ਹੈਂ?
ਦਿੱਕਤ ਬਹੁਤ ਆਉਂਦੀ ਇਹਦੇ ਕਰਕੇ।
ਅੱਛਾ, ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਮਨਸਾ ਦੇਵੀ ਜੀ।
ਮਾਨਸਾ ਦੇ। ਕੀ ਨਾਂ ਜੀ ਤੁਹਾਡਾ?
ਨਵਜੋਤ ਕੁਮਾਰ।
ਠੀਕ ਹੈ, ਸੌਦਾ ਲੈਣਾ ਸੀ?
ਹਾਂਜੀ ਹਾਂਜੀ, ਸੌਦਾ ਲੈਣਾ।
ਠੀਕ ਹੈ, ਧੰਨਵਾਦ ਜੀ। ਲਓ ਜੀ, ਜਿਹੜੇ ਦਰਸ਼ਕ ਆ ਜਾਂ ਸਬਜ਼ੀਆਂ ਲੈਣ ਆਉਂਦੇ ਆ, ਉਹਨਾਂ ਨੇ ਦੱਸਤਾ ਵੀ ਰਸ਼ ਬਹੁਤ ਜ਼ਿਆਦਾ, ਵੀ ਲੰਘਣ ਨੂੰ ਵੀ ਇੱਥੇ ਟਾਈਮ ਨਹੀਂ ਆ, ਤੇ ਇੰਨਾ ਰਸ਼ ਆ ਤੇ ਤੁਰ ਕੇ ਬੰਦਾ ਆਊਗਾ ਉਹ ਮਸੀਂ ਲੰਘ ਸਕਦਾ। ਤਕਰੀਬਨ ਇੰਨਾ ਰੇਹੜੀਆਂ ਦਾ ਰਸ਼ ਪਿਆ ਹੈ। ਦੇਖੋ ਰਿਪੋਰਟ।